ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਜੇਲ੍ਹ ਦੇ ਅੰਦਰ ਹੋਇਆ ਇੰਟਰਵਿਊ ਦੇ ਉੱਤੇ ਹਾਈ ਕੋਰਟ ਦਾ ਵੱਡਾ ਫੈਸਲਾ ਪਿਛਲੇ 8 ਮਹੀਨੇ ਤੋਂ ਇਹ ਲੜਾਈ ਲੜ ਰਹੇ ਸੀਗੇ ਔਰ ਸਾਡੀ ਜਿਹੜੀ ਮੇਨ ਡਿਮਾਂਡ ਸੀਗੀ ਉਹ ਇਹ ਸੀਗੀ ਕਿ ਜਿਹੜੀ ਲਾਰੈਂਸ ਬਿਸ਼ਨੋਈ ਗੈਂਗਸਟਰ ਹੈ ਉਹਦੀ ਜਿਹੜੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਦੀ ਕੱਢਾਕ ਕੀਤੀ ਗਈ ਸੀ ਉਹ ਇਲੀਗਲ ਇੰਟਰਵਿਊ ਸੀਗੀ ਉਹਦਾ ਸਮਾਜ ਤੇ ਬਹੁਤ ਬੁਰਾ ਅਸਰ ਪੈਂਦਾ ਔਰ ਲੋਕਾਂ ਦੇ ਦਿਨਾਂ ਦੇ ਵਿੱਚੋਂ ਜੇਲ੍ਹਾਂ ਦਾ ਜਿਹੜਾ ਖੌਫ ਹੈ ਉਹ ਖਤਮ ਹੁੰਦਾ ਹੈ ਸੋ ਐਸ ਇਸ਼ੂ ਨੂੰ ਲੈ ਕੇ ਅਸੀਂ ਮਾਨਜੋਕ ਕੋਰਟ ਦੇ ਵਿੱਚ ਆਏ ਸੀਗੇ ਅੱਜ ਮਾਨਜੋਕ ਹਾਈ ਕੋਰਟ ਨੇ ਆਰਡਰ ਪਾਸ ਕੀਤਾ ਹੈ ਕਿ ਜਿਹੜੇ ਬੰਦਿਆਂ ਨੇ ਇਹ ਇੰਟਰਵਿਊ ਕਰਵਾਈ ਹੈ ਉਹਨਾਂ ਨੂੰ ਸਰਚ ਕਰਨ ਵਾਸਤੇ ਔਰ ਉਹਨਾਂ ਦੀ ਪਹਾਲ ਕਰਨ ਵਾਸਤੇ ਕਿ ਵੀ ਇਹ ਇੰਟਰਵਿਊ ਕਿਹੜੇ ਆਫੀਸਰ ਦੀ ਜ਼ਿੰਮੇਵਾਰੀ ਬੰਦੀ ਹੈ ਤੇ ਉਹਨਾਂ ਆਫੀਸਰ ਦੇ ਉੱਤੇ ਪੂਰੀ ਕਾਰਵਾਈ ਹੋ ਸਕੇ ਐਸ ਕਰਕੇ 2 ਐਫ ਆਈ ਆਰ ਰਜਿਸਟਰ ਕਰਨ ਦਾ ਆਰਡਰ ਕਰਤਾ ਹੈ ਇਹ ਤਾਂ ਹੋ ਗਈ ਇੱਕ ਗੱਲ ਦੂਸਰੀ ਗੱਲ ਜਿਹੜੀ ਇੰਟਰਵਿਊ ਸੀਗੀ ਉਹਨੂੰ ਕੋਰਟ ਨੇ ਅਨ ਆਥਰਾਇਜ਼ਡ ਡਿਕਲੇਅਰ ਕੀਤਾ ਹੈ ਨਾਲੇ ਕੋਟ ਨੇ ਇਹ ਡਿਕਲੇਅਰ ਕੀਤਾ ਹੈ ਕਿ ਇਸ ਇੰਟਰਵਿਊ ਦਾ ਯੰਗ ਇਮਪ੍ਰੈਸ਼ਨੇਬਲ ਮਾਈਂਡਸ ਮਤਲਬ ਜਿਹੜੇ ਜਵਾਨ ਬੱਚੇ ਇਹਨਾਂ ਇੰਟਰਵਿਊਜ਼ ਨੂੰ ਦੇਖਦੇ ਨੇ ਉਹਨਾਂ ਦੇ ਦਿਮਾਗ ਦੇ ਉੱਤੇ ਅਸਰ ਪੈਂਦਾ ਹੈ ਕਿ ਲਾਰੈਂਸ ਮਿਸ਼ਨੋਈ ਵਰਗੇ ਗੈਂਗਸਟਰ ਬੜੀ ਅੱਛੀ ਜ਼ਿੰਦਗੀ ਜੀ ਰਹੇ ਐ ਔਰ ਉਹ ਉਹਨਾਂ ਨੂੰ ਰੋਲ ਮਾਡਲ ਦੇ ਤੌਰ ਤੇ ਦੇਖਣਾ ਸ਼ੁਰੂ ਕਰ ਦਿੰਦੇ ਨੇ ਜਿਹੜਾ ਕਿ ਸਮਾਜ ਵਾਸਤੇ ਇੱਕ ਅੱਛਾ ਸੰਦੇਸ਼ ਨਹੀਂ ਦਿੰਦਾ ਇਸ ਕਰਕੇ ਉਸ ਇੰਟਰਵਿਊ ਨੂੰ ਜਿੰਨੇ ਵੀ ਸੋਸ਼ਲ ਮੀਡੀਆ ਨੈਟਵਰਕ ਨੇ ਜਾਂ ਉਹਨਾਂ ਦਾ ਜਿਹੜਾ ਯੂਆਰਐਲ ਮਤਲਬ ਜਿੱਥੋਂ ਦੀ ਉਹ ਇੰਟਰਵਿਊ ਜਨਰੇਟ ਹੁੰਦੀ ਹੈ ਉਹਨਾਂ ਉਹਨਾਂ ਸਾਰੇ ਚੈਨਲਾਂ ਉਤਾਰਨ ਦਾ ਆਰਡਰ ਪਾਸ ਕਰਤਾ ਹੈ ਇਹ ਹੁਣ ਕੋਈ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਨਹੀਂ ਹੈਗੀ ਹੈ ਇਹ ਮਾਨਜੋਖ ਹਾਈ ਕੋਰਟ ਨੇ ਆਰਡਰ ਪਾਸ ਕਰਤਾ ਹੈ ਔਰ ਇਹ ਇੰਟਰਵਿਊ ਜਿਹੜੀ ਹੈਗੀ ਹੈ ਉਹ ਕੱਲ ਤੱਕ ਜਦੋਂ ਆਰਡਰ ਦੀ ਕਾਪੀ ਆ ਜੀਦੀ ਉਸ ਤੋਂ ਬਾਅਦ ਇਹਨੂੰ ਜਿਹੜਾ ਡਾਊਨ ਕਰ ਲਿੱਤਾ ਜਾਏਗਾ ਸੋ ਦੋ ਫੀਚਰ ਜਿਹੜੀਆਂ ਡਿਵੈਲਪਮੈਂਟਸ ਨੇ ਉਹ ਅੱਜ ਕੋਰਟ ਦੇ ਵਿੱਚ ਹੋਈਆਂ ਕਿਉਂਕਿ ਪਹਿਲਾਂ ਇਸ ਤੋਂ ਕੀ ਹੋ ਰਿਹਾ ਸੀਗਾ ਕਿ ਪੰਜਾਬ ਸਰਕਾਰ ਨੂੰ 8-9 ਮਹੀਨੇ ਦਾ ਵਕਤ ਦਿੱਤਾ ਗਿਆ ਸੀ ਜਿਹਦੇ ਵਿੱਚ ਇੱਕ ਕਮੇਟੀ ਦੀ ਗਠਨ ਕੀਤਾ ਗਿਆ ਸੀਗਾ ਏ ਡੀ ਜੀ ਪੀ ਜੇਲਸ ਦਾ ਤੇ স্পেশাল এসটিএফ ਦਾ স্পেশাল এসটিএফ ਦੀ টিম ਨੇ ਰეკਮੈਂਡ ਤਾਂ ਕੀਤਾ ਸੀਗਾ ਲੇਕਿਨ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸੀਗੀ ਉਹ ਉਹਨਾਂ ਦੀ ਰਿਪੋਰਟ ਜਿਹੜੀ ਹੈ ਉਹਦੇ ਉੱਤੇ ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ ਸੀ ਜਿਸਨੇ ਤੋਂ ਕੋਰਟ ਸੈਟੀਸਫਾਈਡ ਨਹੀਂ ਸੀ ਇਸ ਕਰਕੇ ਕੋਰਟ ਨੇ ਉਹ ਮੈਟਰ ਨੂੰ ਆਪਦੇ ਹੱਥ ਵਿੱਚ ਲੈਂਦੇ ਹੋਏ ਇੰਟਰਵਿਊਜ਼ ਨੂੰ ਥੱਲੇ ਉਤਾਰਨ ਦਾ ਨੈਟ ਤੋਂ ਡਾਊਨ ਕਰਨ ਦਾ ਆਰਡਰ ਪਾਸ ਕਰਤਾ ਹੈ ਤੇ ਐਫ ਆਈ ਆਰ ਰਜਿਸਟਰ ਕਰਨ ਦਾ ਆਰਡਰ ਕਰ ਦਿੱਤਾ ਸਰ ਦੋ ਐਫ ਆਈ ਆਰ ਤੁਸੀਂ ਕਿਹਾ ਦੋ ਨਾ ਅਲੱਗ-ਅਲੱਗ ਮਾਮਲੇ ਕਿਰੇ ਕਿ ਰਿਵੈਨਰ ਸਰ ਦੋ ਇੰਟਰਵਿਊਸ ਤਾਂ ਹੋਈਆਂ ਸੀ ਕਿਆ ਇੱਕ ਫਸਟ ਇੰਟਰਵਿਊ ਕੀਤੀ ਸੀਗੀ ਲਾਰੈਂਸ ਬਿਸ਼ਨੋਈ ਦੀ ਫਿਰ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਇੱਕ ਸੈਕੰਡ ਇੰਟਰਵਿਊ ਨਹੀਂ ਸੀ ਐਸ ਤੋਂ ਇਲਾਵਾ ਇਹਦੇ ਵਿੱਚ ਕਈ ਤਰ੍ਹਾਂ ਦੇ ਕਾਨੂੰਨਾਂ ਦੀ ਉਲੰਘਣਾ ਹੋਈ ਸੀ ਜਿੰਦੇ ਵਿੱਚ ਪ੍ਰਿਜ਼ਨ ਐਕਟ ਦੀ ਵੀ ਗੱਲ ਹੋਈ ਹੈ ਤੇ ਜਿੰਦੇ ਵਿੱਚ ਇਸ ਕੱਲ ਦੀ ਵੀ ਗੱਲ ਹੋਈ ਹੈ ਕਿ ਜਿਹੜੇ ਆਫੀਸਰਜ਼ ਦੀ ਨਿਗਰਾਨੀ ਦੇ ਵਿੱਚ ਇਹ ਇੰਟਰਵਿਊ ਹੋਈ ਹੈ ਜਿੰਨੂੰ ਕਿ ਪੰਜਾਬ ਸਰਕਾਰ ਡਿਨਾਈ ਨਹੀਂ ਕਰ ਸਕੀ ਕੋਰਟ ਦੇ ਵਿੱਚ ਆਪਦੇ ਐਫੀਡੇਵਿਟ ਦੇ ਰਾਹੀਂ ਇਹ ਪੂਰੀ ਤਰ੍ਹਾਂ ਨਹੀਂ ਕਹਿ ਸਕੀ ਕਿ ਆਰਡਰ ਦੇ ਵਿੱਚ ਲਿਖਿਆ ਹੋਇਆ ਆਏਗਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਤੋਂ ਇਹਨੂੰ ਮਨਾ ਨਹੀਂ ਕਰ ਸਕੀ ਕਿ ਇਹ ਇੰਟਰਵਿਊ ਕਿੱਥੇ ਹੋਈ ਹੈ ਸੋ ਕੋਰਟ ਨੇ ਉਹ ਐਫਆਈਆਰ ਦਰਜ ਕਰਨ ਦਾ ਆਰਡਰ ਕੀਤਾ ਕਿ ਤੁਸੀਂ ਫਿਲਹਾਲ ਬਿਨਾ ਨਾਮ ਤੋਂ ਜਿਹੜੀਆਂ ਐਫਆਈਆਰ ਨੇ ਰਜਿਸਟਰ ਕਰੋ ਉਸ ਤੋਂ ਬਾਅਦ ਜਿਹੜੀ ਐਨਐਫਆਈਆਰ ਦੀ ਮੈਂ ਅੱਗੇ ਫਰਦਰ ਡਿਵੈਲਪਮੈਂਟ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੋਰਟ ਨੇ ਇੱਕ ਡਾਕਟਰ ਪ੍ਰਮੋਦ ਭਾਨ ਐਡੀਜੀਪੀ ਨੇ ਸੌਰੀ ਡੀਜੀਪੀ ਨੇ ਉਹਨਾਂ ਦੀ ਪ੍ਰਮੋਦ ਜੀ ਉਨ੍ਹਾਂ ਦੀ ਡਾਕਟਰ ਪ੍ਰਮੋਦ ਜੀ ਦੀ ਅਧਿਖਸ਼ਤਾ ਦੇ ਵਿੱਚ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਹੈ ਜਿਹੜੀਆਂ ਐਫ ਆਈ ਆਰ ਦਰਜ ਹੋਣ ਗਿਆ ਉਹਨਾਂ ਦੀ ਅੱਗੇ ਕਿਵੇਂ ਕਿਵੇਂ ਡਿਵੈਲਪਮੈਂਟ ਹੋ ਰਹੀ ਹੈ ਉਹਦੇ ਵਿੱਚ ਕੀ ਕਾਰਵਾਈ ਹੋ ਰਹੀ ਹੈ ਉਹ ਕੋਰਟ ਮਾਨੀਟਰਡ ਹੋਏਗੀ ਇਹਦਾ ਮਤਲਬ ਵੀ ਉਹ ਮੈਟਰ ਜਿਹੜੇ ਨੇ ਅੱਜ ਸਿਰਫ ਪਰਚਾ ਦਰਜ ਕਰਕੇ ਉਹਨੂੰ ਖਤਮ ਨਹੀਂ ਕੀਤਾ ਗਿਆ ਜਦਕਿ ਇੱਕ ਐਸ ਆਈ ਟੀ ਦਾ ਨਿਰਮਾਣ ਕੀਤਾ ਗਿਆ ਔਰ ਉਹ ਐਸ ਆਈ ਟੀ ਜਿਹੜੀ ਹੈ ਉਹ ਸਾਰੇ ਮਾਮਲਿਆਂ ਦੀ ਦੇਖਭਾਲ ਕਰੇਗੀ ਔਰ ਉਸ ਤੋਂ ਬਾਅਦ ਉਹਦੇ ਉੱਤੇ ਜੋ ਡਿਵੈਲਪਮੈਂਟ ਹੋਏਗੀ ਉਹ ਕੋਰਟ ਨੂੰ ਰਿਪੋਰਟ ਕਰਨ ਲਈ ਜ਼ਿੰਮੇਵਾਰ ਹੋਵੇਗੀ 5 ਜਨਵਰੀ ਦੀ ਫਿਲਹਾਲ ਕੋਰਟ ਇਹ ਡੇਟ ਰੱਖੀ ਹੈ ਸੌਰੀ 10 ਜਨਵਰੀ ਦੀ ਡੇਟ ਰੱਖੀ ਹੈ ਕੋਰਟ ਨੇ ਕਿਉਂਕਿ ਹੁਣ ਵਿੰਟਰ ਵੈਕੇਸ਼ਨਸ ਆ ਰਹੀਆਂ ਤੇ ਸਰਦੀਆਂ ਦੀਆਂ ਛੁੱਟੀਆਂ ਤੋਂ ਬਾਅਦ ਜਿਹੜੀਆਂ ਸ਼ੁਰੂਆਤੀ ਡੇਟ ਹੈ ਉਸ ਡੇਟ ਨੂੰ ਰੱਖਿਆ ਗਿਆ ਤੇ ਉਦੋਂ ਤੱਕ ਜਿਹੜਾ ਪਰਚੇ ਦਰਜ ਕਰਕੇ ਤੇ ਇੰਟਰਵਿਊ ਥੱਲੇ ਡਾਊਨ ਕਰਕੇ ਤੇ ਜੋ ਕਮੇਟੀ ਜਿਹੜੀ ਨਵੀਂ ਐਸਆਈਟੀ ਫਾਰਮ ਕੀਤੀ ਗਈ ਹੈ ਉਹਦੇ ਮੈਂਬਰਸ ਕੀ ਫਸਟ ਰਿਪੋਰਟ ਦਿੰਦੇ ਹੈ ਉਹਦੀ ਵੇਟ ਕਰਨ ਵਾਸਤੇ ਅਗਲੀ ਡੇਟ ਜਿਹੜੀ ਰੱਖੀ ਗਈ ਹੈ ਸੋ ਇੱਕ ਬੜੀ ਰਾਹਤ ਵਾਲੀ ਗੱਲ ਹੈ ਕਿ ਕੋਰਟ ਨੇ ਓਬਜ਼ਰਵ ਕੀਤਾ ਹੈ ਕੀ ਜਿਹੜੇ ਕ੍ਰਿਮੀਨਲਸ ਨੇ ਜਿਵੇਂ ਲੋਰੈਂਸ ਕਿ ਬਿਸ਼ਨੋਈ ਹੈ ਉਹਦੇ ਉੱਤੇ ਸਟੇਟ ਨੇ ਦੱਸਿਆ ਕਿ 71 ਪਰਚੇ ਦਰਜ ਹੈ 71 ਐਫ ਆਈ ਆਰ ਰਜਿਸਟਰਡ ਹੈ ਔਰ ਸਾਡੇ ਹੀ ਮੀਡੀਆ ਕਰਮੀਆਂ ਨੇ ਇੰਟਰਵਿਊ ਲੈ ਰਹੇ ਆ ਅਨঅথরাইਜ਼ਡ ਇੰਟਰਵਿਊ ਲੈ ਰਹੇ ਆ ਇਲੀਗਲ ਇੰਟਰਵਿਊ ਲੈ ਰਹੇ ਆ ਜਿਹਨੂੰ ਕੋਰਟ ਨੇ ਬਿਲਕੁਲ ਵੀ ਸਹੀ ਨਹੀਂ ਠਹਿਰਾਇਆ ਔਰ ਕੋਰਟ ਨੇ ਕਮੈਂਟ ਵੀ ਕੀਤਾ ਇਸ ਗੱਲ ਦੇ ਉੱਤੇ ਕਿ ਇਸ ਤਰ੍ਹਾਂ ਦੇ ਵਿਅਕਤੀਆਂ ਦੀ ਇੰਟਰਵਿਊ ਜਿਹੜੀ ਆ ਕਰਨਾ ਗਲਤ ਹੈ ਔਰ ਸਾਨੂੰ ਇਹੋ ਜਿਹੇ ਅਨਸਰਾਂ ਦੀ ਸਮਾਜ ਦੇ ਵਿੱਚ ਅਗੇ ਡਿਵੈਲਪਮੈਂਟ ਕਰਨ ਵਾਸਤੇ ਜਾਂ ਉਹਨਾਂ ਨੂੰ ਗਲੋਰੀਫਾਈ ਕਰਨ ਵਾਸਤੇ ਇਸ ਤਰ੍ਹਾਂ ਦੀ ਇੰਟਰਵਿਊਜ਼ ਨਹੀਂ ਕੰਡਕਟ ਕੀਤੀਆਂ ਜਾਣੀ ਚਾਹੀਦੀ ਠੀਕ ਹੈ